ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਫਿਰ ਅੱਜ ਦੇ ਦਿਨ ਦੀ। ਦੇਖਦੇ ਹਾਂ ਅੱਜ ਦੇ ਦਿਨ ਦਾ ਕੀ ਸ਼ਡਿਊਲ ਰਹੂਗਾ। ਫਿਲਹਾਲ ਮੈਂ ਆਈ ਸੀ ਬਾਹਰ ਵਿਹੜੇ ਦੇ ਵਿੱਚ ਤੇ ਆਪਣੇ ਚੱਲ ਰਿਹਾ ਰੰਗ ਦਾ ਕੰਮ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ ਕਿੰਨਾ ਖੰਡਿਆਰ ਪਾਈ ਬੈਠੇ ਹਾਂ ਅਸੀਂ। ਤੇ ਚਲੋ ਛੋਟੇ ਮੋਟੇ ਫੰਕਸ਼ਨ ਦੇ ਬਹਾਨੇ ਹੋ ਜਾਂਦੇ ਨੇ ਇਦਾਂ ਦੇ ਕੰਮ ਵੀ। ਤੇ ਕਾਫੀ ਟਾਈਮ ਦੇ ਸੋਚ ਰਹੇ ਸੀ ਬਾਹਰ-ਬਾਹਰ ਰੰਗ ਕਰਵਾਉਣ ਦੇ, ਕਿਉਂਕਿ ਅੰਦਰ ਆਪਣੇ ਸਾਰੇ ਹੀ ਟਾਈਲ ਆ ਵਾਲਸ ਦੇ ਉੱਪਰ ਵੀ, ਤਾਂ ਕਰਕੇ ਆਪਾਂ ਬਾਹਰ ਸੋਚਦੇ ਸੀ ਕਿ ਥੋੜੀ ਸਫਾਈ ਜੀ ਹੋ ਜਾਂਦੀ ਆ, ਪਰ ਹੁਣ ਪਾਠ ਦੇ ਬਹਾਨੇ ਦੇ ਨਾਲ ਇਹ ਵੀ ਕੰਮ ਆਪਾਂ ਕਰ ਹੀ ਲਿਆ। Say good morning.
Good morning.
ਲਓ ਜੀ, ਐਨ ਕੰਮ ਚੱਲ ਰਿਹਾ ਆਪਣਾ। ਪੌਟ ਵਗੈਰਾ ਸਾਰੇ ਹਿਲਾਏ ਪਏ ਨੇ। ਮਤਲਬ ਇਹ ਹਜੇ ਕੀ ਕਹਿੰਦੇ ਹੁੰਦੇ ਨੇ ਉਹਨੂੰ, ਸ਼ਾਇਦ ਬਾਲ ਪੱਟੀ ਉਹ ਫੇਰੀ ਆ, ਤੇ ਰੰਗ ਆਪਾਂ ਅੱਜ ਸਿਲੈਕਟ ਕਰ ਦੇਣਾ ਕਿਹੜਾ ਹੋਣਾ ਆ, ਤੇ ਫਿਰ ਦੇਖਦੇ ਆ ਕਿੱਦਾਂ ਦੀ ਲੁੱਕ ਆਊਗੀ। ਪਹਿਲਾਂ ਆਪਣੇ ਉਹ ਗ੍ਰੇ ਜਿਹਾ ਰੰਗ ਸੀਗਾ, ਜਿੱਦਾਂ ਲਪਾਈ ਹੋਈ ਹੁੰਦੀ ਆ, ਬਸ ਉਹ ਰੰਗ ਸੀ, ਤੇ ਹੁਣ ਆਪਾਂ ਚੇਂਜ ਕਰ ਰਹੇ ਆ ਇਹਨੂੰ। ਦੇਖਾਂਗੇ ਹੁਣ ਅੱਜ ਸਿਲੈਕਟ ਕਰਾਂਗੇ ਕਿਹੜਾ ਰੰਗ ਕਰਨਾ। ਹਾਂ,
ਰੰਗ ਦੇਖੋ।
ਰੰਗ ਦੇਖ ਲਿਆ ਸੀ। ਰੰਗ ਤਾਂ ਹਜੇ ਹੋਣਾ, ਇਹ ਤਾਂ ਬਾਲ ਪੱਟੀ ਹੋ ਰਹੀ ਆ।
ਇਹ ਉਹ ਆ, ਸੀਮੈਂਟ ਆ।
ਬਾਲ ਪੱਟੀ ਆ, ਸੀਮੈਂਟ ਨਹੀਂ ਹੈਗਾ।
ਸੀਮੈਂਟ ਆ।
ਕਿੰਨਾ ਖੰਡਿਆਰ ਪਾਇਆ ਹੋਇਆ। ਚਲੋ ਅੱਜ ਦੇਖਦੇ ਆ। ਇੱਧਰ ਵੀ ਹੋ ਰਿਹਾ, ਉੱਪਰ ਵੀ ਕਾਫੀ ਹੋ ਗਿਆ।
ਤੇ ਨੀਚੇ ਵੀ ਕਾਫੀ।
ਇੱਧਰ ਦੇਖੀਏ।
ਮੰਮੀ, ਇਹਨੂੰ ਵੀ ਮੇਰੇ ਨਾਮ ਦਾ ਪੱਥਰ ਦਿਖਾਇਆ।
ਹਾਂ, ਤੇ ਇੱਧਰ ਵੀ ਕਾਫੀ ਸਾਰਾ ਜਾਣੀ ਨਵੇੜਤਾ ਉਹਨਾਂ ਬਾਲ ਪੱਟੀ ਕਰਕੇ, ਤੇ ਬਸ ਕਲਰ ਲੈ ਆਉਣਾ ਅੱਜ ਸਿਲੈਕਟ ਕਰਕੇ, ਫਿਰ ਕਲਰ ਹੋ ਜਾਣਾ। ਲਓ ਜੀ, ਜੋ ਬੰਦੇ ਨਾਮ ਦਾ ਪੱਥਰ ਦੇਖ ਲਓ, ਇਹ ਮੇਰਾ ਲਿਖਿਆ ਹੋਇਆ।
ਤੁਸੀਂ ਲਿਖਿਆ ਸੀਗਾ?
ਹਾਂ, ਅੱਜ ਤੋਂ ਕਿੰਨੇ ਸਾਲ ਪਹਿਲਾਂ ਇਹ ਵਾਲੇ ਪੱਥਰ ਆਪਾਂ ਪੇਂਟ ਕੀਤੇ ਸੀਗੇ, ਕਾਫੀ ਪਏ ਨੇ।
ਇਹ ਉੱਤੋਂ ਉਤਾਰੇ।
ਆ ਰਹੇ ਤੇ ਉੱਪਰ ਰੱਖੇ ਹੋਏ ਸੀ, ਹੁਣ ਉੱਪਰੋਂ ਉਤਾਰ ਤੇ ਹੁਣ ਆਪਾਂ ਇਹਨੂੰ ਬੂਟਿਆਂ ਦੇ ਵਿੱਚ ਕਰ ਦਾਂਗੇ ਸ਼ਿਫਟ। ਜੋ ਨੋ ਸੱਟ ਲੱਗਦੀ ਹੁੰਦੀ ਆ। ਇਹ ਪੇਂਟ ਕਰ ਕਰਕੇ ਕਲਾਕਾਰੀ ਕੀਤੀ ਹੋਈ ਹੈ ਇਹਨਾਂ ਤੇ ਮੇਰੀ।
ਕੱਲਾ ਉਰੇ ਮੇਰਾ ਹੀ ਨਾਮ ਲਿਖਿਆ।
ਆ ਦੇ, ਆ ਦੇ, ਆ ਦੇ ਮੇਰਾ ਨਾਮ।
ਕਿੱਥੇ? ਇਹ ਤਾਂ ROCK ਆ।
ਨਹੀਂ, ਉਹ O ਦੀ ਉੱਥੋਂ ਉਹ ਮਿਟ ਗਈ, P ਦੀ ਉੱਪਰੋਂ ਲਾਈਨ ਜੀ ਮਿਟ ਗਈ। ਆਓ ਜੀ, ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਹਾਂ ਨੀਚੇ, ਤੇ ਹੁਣ ਦੇਖੀਏ ਨੀਚੇ ਕੀ ਕੰਮ ਕਾਰ ਕਰਨੇ। ਸਭ ਤੋਂ ਪਹਿਲਾਂ ਤਾਂ ਆਪਾਂ ਜੋ ਹੁਣ ਕੰਮ ਕਰਿਆ ਕਰਨਾ ਅਟੈਂਡੈਂਸ ਦਾ, ਤੇ ਸਾਰਿਆਂ ਦੀ ਅਟੈਂਡੈਂਸ ਆਪਾਂ ਆਪ ਲਗਾਓ, ਕਿਉਂਕਿ ਸਾਰੇ ਇੰਨੀ ਗੰਦੀ ਅਟੈਂਡੈਂਸ ਲਾਉਂਦੇ ਸੀ ਕਿ ਜਦੋਂ ਸੈਲਰੀ ਬਣਾਉਣੀ ਹੁੰਦੀ ਹੈ ਮੈਨੂੰ ਬੜੀ ਪ੍ਰੋਬਲਮ ਆਉਂਦੀ ਸੀ। ਫਿਰ ਮੈਂ ਕਿਹਾ ਕਿ ਮੈਂ ਆਪਣੇ ਆਪ ਹੀ ਲਗਾਇਆ ਕਰੂੰ ਸਭ ਦੀ ਅਟੈਂਡੈਂਸ। ਪਹਿਲਾਂ ਤਾਂ ਉਹ ਕੰਮ ਕਰੀਏ ਤੇ ਫਿਰ ਦੇਖਦੇ ਹਾਂ ਬਾਕੀ ਕੀ ਕਰਨਾ। ਲਓ ਵੀ, ਸਵੇਰ ਦੇ ਕੰਮਕਾਰ ਕਰਦੇ ਕਰਾਉਂਦੇ ਇੰਨੇ ਕੰਮ ਕੀਤੇ ਅੱਜ ਸਵੇਰ ਦੇ, ਵੀਡੀਓ ਵੂਡੀਓ ਬਣਾਈਆਂ ਨਵੇਂ ਬੈੱਡਾਂ ਦੀਆਂ ਹੈ, ਮੈਂ ਨਹੀਂ ਇੰਦਰਜੀਤ ਨੇ। ਤੇ ਮੈਂ ਸੁਣਿਆ ਵੀ ਅੱਜ ਸ਼ੋਰੂਮ ਦੇ ਵਿੱਚ ਬੜਾ ਇੱਕ ਘੈਂਟ ਬੈੱਡ ਆਇਆ ਹੈ, ਬੈੱਡ ਆਇਆ।
ਛੋਟੀ ਮੈਮੀ।
ਤੇ ਪਹਿਲਾਂ ਮੈਂ ਫੋਨ ਸੁਣ ਲਵਾਂ, ਫਿਰ ਦੱਸਦੀ ਹਾਂ ਬੈੱਡ ਬਾਰੇ। ਲਓ ਜੀ, ਅੱਜ ਜਿਹੜਾ ਨਿਊ ਬੈੱਡ ਬਣ ਕੇ ਆਇਆ ਆਪਣੇ ਕੋਲ, ਉਹ ਹੈਗਾ ਇਹ ਵਾਲਾ। ਚੈੱਕ ਕਰੋ, ਬਹੁਤ ਸੋਹਣਾ ਬੈੱਡ ਹੈ ਇਹ ਬਣਿਆ, ਨਿਊ ਡਿਜ਼ਾਈਨ ਬਣਾਇਆ ਆਪਾਂ ਅੱਜ ਇਹ। ਤੇ ਕਾਰੀਗਰ ਬਸ ਆਪਣੀ ਕਲਾਕਾਰੀ ਕਰਦੇ ਰਹਿੰਦੇ ਆ। ਤੇ ਇਹਦੇ ਵਿੱਚ ਮਤਲਬ ਗਰੂਫ ਵਾਲੀ, ਸ਼ਾਇਦ ਇਹਨੂੰ ਫੰਡਰ ਮੈਕਸ ਇਦਾਂ ਦਾ ਕੁਝ ਬੋਲਦੇ ਆ, ਉਹ ਲਗਾਈ ਗਈ ਹੈ, ਠੀਕ ਹੈ ਜੀ। ਉਹ ਲਗਾਉਣ ਤੋਂ ਬਾਅਦ ਇੱਕ LED ਲਗਾ ਕੇ ਤੇ ਉਹਨੂੰ ਉਹਦੇ ਮਤਲਬ ਲੈਮੀਨੇਟ ਦੇ ਨਾਲ ਲੌਕ ਕੀਤਾ ਗਿਆ, ਤੇ ਜਿਹਦੇ ਕਰਕੇ ਬਹੁਤ ਸੋਹਣੀ ਲੁੱਕ ਆ ਰਹੀ ਹੈ। ਜਿੱਦਾਂ ਇੰਟੀਰੀਅਰ ਘਰਾਂ ਦੇ ਵਿੱਚ ਕੰਮ ਕਰਦੇ ਨੇ, ਬਿਲਕੁਲ ਉਸੇ ਤਰ੍ਹਾਂ ਕੀਤਾ ਹੈ ਆਪਾਂ ਇਹ। ਜਿੱਦਾਂ ਦਾ ਮਰਜ਼ੀ ਹੁਣ ਤਾਂ ਤੁਸੀਂ ਕੰਮ ਕਰਵਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆ ਰਹੀ ਆ। ਤੇ ਪ੍ਰਾਈਸ ਵੀ ਆਪਾਂ ਪਤਾ ਕਰਦੇ ਹਾਂ ਇੰਦਰਜੀਤ ਤੋਂ ਕਿ ਕੀ ਪ੍ਰਾਈਸ ਨਿਕਲਿਆ। ਇਹ ਵਾਲਾ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗ ਚੇਂਜ ਵੀ ਕਰਵਾ ਸਕਦੇ ਹੋ, ਫੈਬਰਿਕ ਵੀ ਚੇਂਜ ਕਰਵਾ ਸਕਦੇ ਹੋ। ਤੇ ਸਾਈਡਾਂ ਦੀ ਲਾਈਟ ਆ ਜਿਹੜੀ, ਮੈਨੂੰ ਤਾਂ ਬੜੀ ਸੋਹਣੀ ਲੱਗੀ। ਸਿਕਿਉਰ ਵੀ ਆ ਬੱਚਿਆਂ ਲਈ, ਮਤਲਬ ਅਗਰ ਬੱਚੇ ਨੇ ਘਰ ਦੇ ਵਿੱਚ ਬੈੱਡ ਤੁਸੀਂ ਲੈਣਾ ਚਾਹੁੰਦੇ ਹੋ, ਕਾਫੀ ਕਸਟਮਰ ਕਹਿੰਦੇ ਆ ਕਿ ਲੈਂਪ ਬੱਚੇ ਤੋੜ ਦੇਣਗੇ, ਲਾਈਟ ਵਗੈਰਾ, ਤਾਂ ਇਹ ਸਿਕਿਉਰ ਵੀ ਆ ਕਿਉਂਕਿ ਗਰੂਫ ਦੇ ਅੰਦਰ ਲੱਗੀ ਹੋਈ ਹੈ ਇਹ ਵਾਲੀ ਲਾਈਟ। ਬਹੁਤ ਸੋਹਣੀ ਲੁੱਕ ਆ ਰਹੀ ਹੈ ਬੈੱਡ ਦੀ। ਪ੍ਰਾਈਸ ਪਤਾ ਕਰਦੇ ਆ। ਲਓ ਜੀ, ਮੈਂ ਆ ਗਈ ਉੱਪਰ ਤੇ ਮੈਂ ਸੋਚਿਆ ਕਿ ਚਲੋ ਅੱਜ ਟਾਈਮ ਜਿਹੇ ਨਾਲ ਉੱਪਰ ਜਾਂਦੇ ਆ, ਥੋੜੇ ਜਿਹੇ ਕੰਮਕਾਰ ਕਰਨ ਵਾਲੇ ਨੇ ਉਹ ਕਰੀਏ, ਕਿਉਂਕਿ ਅੱਜ ਆਪਾਂ ਥੋੜੀ ਜਿਹੀ ਡਰੈਸ ਰੂਮ ਦੀ ਚੇਂਜਿੰਗ ਕੀਤੀ ਆ ਅਲਮੀਰਾ ਦੀ। ਸ਼ੂ ਰੈਕ ਅਲਮੀਰਾ ਵਾਲੀ ਜਗ੍ਹਾ ਤੇ ਲਾਤਾ, ਅਲਮੀਰਾ ਸ਼ੂ ਰੈਕ ਦੀ ਜਗ੍ਹਾ ਤੇ ਲਾਤੀ। ਤੇ ਮੈਂ ਸੋਚਿਆ ਕਿ ਥੋੜੀ ਜਿਹੀ ਹੁਣ ਅਲਮੀਰਾ ਦੇ ਵਿੱਚ ਕੱਪੜਿਆਂ ਦੀ ਵੀ ਸੈਟਿੰਗ ਜਿਹੀ ਕਰੀਏ ਅੱਜ, ਕਿਉਂਕਿ ਛੋਟੇ ਛੋਟੇ ਚੇਂਜ ਜਿਹੇ ਕਰਨ ਦੇ ਨਾਲ ਸੋਹਣਾ ਲੱਗਣ ਲੱਗ ਜਾਂਦਾ ਤੇ ਨਾ ਹੀ ਹੱਥ ਜਿਹਾ ਫਿਰ ਜਾਂਦਾ ਹੈ ਕੱਪੜਿਆਂ ਵਗੈਰਾ ਤੇ। ਸੋ ਕਰਦੇ ਆ ਸੈੱਟ। ਇਹ ਸ਼ੂ ਰੈਕ ਆਪਾਂ ਇੱਥੇ ਲਗਾਤਾ ਜਿਹੜਾ ਕਿ ਪਹਿਲਾਂ ਇੱਥੇ ਸੀ। ਇਹ ਵਾਲੀ ਅਲਮੀਰਾ ਆਪਾਂ ਨੇ ਇੱਥੇ ਕਰ ਦਿੱਤੀ ਆ। ਇਹ ਸਲਾਹ ਦੇ ਕੇ ਗਏ ਸੀ ਮੈਨੂੰ ਮੰਮੀ ਹੋਣੀ, ਤੇ ਆਪਾਂ ਇਹ ਵਾਲੀ ਅਲਮੀਰਾ ਇੱਥੇ ਲਗਾਤੀ। ਹੁਣ ਇਹ ਸਾਰੀਆਂ ਇਦਾਂ ਹੋ ਗਈਆਂ। ਉੱਪਰ ਆਪਾਂ ਇਹਨਾਂ ਦੇ ਮਤਲਬ ਸ਼ੌਕਰ ਵਾਲੇ ਕਪਬੋਰਡ ਬਣਾ ਕੇ ਲਗਾ ਦੇਣੇ ਆ ਹੁਣ। ਤੇ ਫਿਰ ਮਤਲਬ ਜਿੱਦਾਂ ਕੋਟ ਵਗੈਰਾ ਹੀ ਜ਼ਿਆਦਾ ਜਗ੍ਹਾ ਲੈਂਦੇ ਨੇ ਅਲਮੀਰਾ ਦੇ ਵਿੱਚ, ਤੇ ਫਿਰ ਉਹ ਆਪਾਂ ਉੱਪਰ ਸ਼ਿਫਟ ਕਰ ਦਿਆ ਕਰਨੇ, ਕਿਉਂਕਿ 2 ਮਹੀਨੇ ਤੱਕ ਕੱਢਣੇ ਹੁੰਦੇ ਆ। ਤੇ ਸ਼ੂ ਰੈਕ ਆਪਾਂ ਸਾਰਾ ਇੱਧਰ ਲਗਾਤਾ ਤੇ ਸੈਟਿੰਗ ਕਰੀਏ, ਕਿਉਂਕਿ ਇੰਦਰਜੀਤ ਸ਼ੂ ਕੱਢ ਲੈਂਦੇ ਆ ਤੇ ਉੱਪਰ ਹੀ ਲਗਾ ਦਿੰਦੇ ਆ, ਵਿੱਚ ਨਹੀਂ ਰੱਖਦੇ। ਉਹ ਸਾਰਾ ਸੈਟਿੰਗ ਕਰੀਏ, ਥੋੜੀ ਜਿਹੀ ਸਫਾਈ ਜਿਹੀ ਹੋ ਜੂਗੀ ਅਲਮੀਰਾ ਵਗੈਰਾ ਦੀ ਸਾਰਿਆਂ ਦੀ।
ਲਓ ਵੀ, ਟਾਈਮ ਹੋ ਗਿਆ 8:30 ਦਾ ਤੇ ਸਾਰੀ ਸੈਟਿੰਗ ਆਪਾਂ ਅਲਮੀਰਾ ਦੀ ਕਰਤੀ ਆ। ਤੇ ਫਿਰ ਜਦੋਂ ਆਪਾਂ ਕੰਮ ਕਰਨ ਲੱਗੀਦਾ, ਫਿਰ ਸਿਰੇ ਹੀ ਚੜ੍ਹਾਈਦਾ। ਸੋ ਥੋੜ੍ਹੀ ਬਹੁਤੀ ਜਿਹੜੀ ਰਹਿੰਦੀ ਆ, ਉਹ ਆਪਾਂ ਜਦੋਂ ਉੱਪਰ ਕਪਬੋਰਡ ਜੇ ਬਣ ਜਾਣਗੇ, ਉਸ ਤੋਂ ਬਾਅਦ ਹੀ ਕਰਾਂਗੇ। ਤੇ ਇੰਦਰਜੀਤ ਕੱਲ੍ਹ ਮੈਜ਼ਰਮੈਂਟ ਕਰਕੇ ਕਾਰੀਗਰ ਨੂੰ ਦੇ ਦੇਣਗੇ, ਫਿਰ ਦੇਖਦੇ ਹਾਂ ਕਿੰਨੇ ਦਿਨਾਂ ਦੇ ਵਿੱਚ ਬਣ ਜੂ। ਵੈਸੇ ਘਰ ਦੇ ਕੰਮ ਲਈ ਕੋਈ ਘੱਟ ਹੀ ਗੋਲਦੇ ਹੁੰਦੇ ਨੇ ਤੇ <laughs> ਕਿਉਂਕਿ ਆਰਡਰ ਚੱਲਦੇ ਹੁੰਦੇ ਨੇ ਅੱਗੇ। ਸੋ ਫਿਰ ਵੀ ਚਲੋ ਨੀਡ ਹੈ, ਹੁਣ ਬਣਵਾਵਾਂਗੇ ਆਪਾਂ। ਤੇ ਲੱਗਦੇ ਹੱਥ ਨਾਲ ਦੀ ਨਾਲ ਮੈਂ ਬੱਚਿਆਂ ਦੀ ਅਲਮੀਰਾ ਵੀ ਹੈ ਜਿਹੜੀ, ਉਹ ਇੱਕ ਵਾਰ ਉਹ 'ਤੇ ਵੀ ਹੱਥ ਜਿਹਾ ਫੇਰਤਾ, ਸਾਰੀ ਸੈੱਟ ਕਰ ਦਿੱਤੀ। ਤੇ ਹੁਣ ਮੈਂ ਦੇਖਦੀ ਹਾਂ ਮੂਵੀ ਤੇ ਜੋਬਨ ਆਪਣੀਆਂ ਗੱਡੀਆਂ ਨਾਲ ਖੇਡਦਾ ਔਰ ਮਹਿਕ ਆਪਣੀਆਂ ਗੁੱਡੀਆਂ ਨਾਲ ਖੇਡਦੀ ਆ। ਤੂੰ ਮੈਨੂੰ ਕੀ ਦੇਖਦਾ ਸੀਗਾ? ਕਿੰਨੀਆਂ ਗੱਡੀਆਂ ਇਕੱਠੀਆਂ ਕਰੀਆਂ, ਸਾਈਡ ਹੋਈ। ਲਓ, ਟ੍ਰੈਫਿਕ ਜਾਮ ਹੋਇਆ ਪਿਆ ਉਧਰ, ਇੰਨੀਆਂ ਗੱਡੀਆਂ।
ਉਧਰ ਗੱਡੀ ਦੀਆਂ।
ਟ੍ਰੈਫਿਕ ਜਾਮ ਕੀਤਾ ਪਿਆ, ਉਹ ਦੋ ਉੱਪਰ ਖੜ੍ਹਾਈਆਂ ਪਈਆਂ ਨੇ। ਆ ਮਹਿਕ ਆਪਦੀ ਗੁੱਡੀ ਨਾਲ ਖੇਡਦੀ ਆ। ਤਿੰਨ ਉਧਰ ਰਖਵਾਈਆਂ ਨੇ ਮੈਂ, ਤੋਂ ਖਰਾਬ ਕਰ ਦਿੰਦੀ ਆ। ਚੌਥੀ ਇੱਕ ਦੇ ਤੇ।
ਸਾਡੀਆਂ ਚੀਜ਼ਾਂ ਸੰਭਾਲ ਕੇ ਰੱਖਦੇ ਆ।
ਉਹ ਬੱਸ, ਉਹ ਬੱਸ, ਰਹਿਣ ਦੇ ਬॉयਜ਼। ਚੱਲ ਚੱਲ, ਖੇਡ ਲੈ।
ਕੁੜੀਆਂ ਤਾਂ ਗੁੱਡੀਆਂ ਨਾਲ ਖੇਡਦੇ ਆ ਨਾ, ਚਾਹੀਏ ਨਾ ਤਾਂ ਗੁੱਡੀਆਂ ਨਾਲ ਬਣ ਜਾਂਦਾ।
ਕੀ ਹੋ ਜਾਂਦਾ?
ਪਾਪੇ ਦੀ ਗੁੱਡੀ ਇਹ ਆ।
ਚੱਲ ਗੱਲਾਂ ਨਾ ਮਾਰ, ਜਾ ਭੱਜ ਖੇਡ ਲੈ। ਤੇ ਮੈਂ ਦੇਖ ਰਹੀ ਹਾਂ ਆਪਣੀ ਮੂਵੀ। ਸੋ ਟਾਈਮ ਹੋ ਗਿਆ 8:30 ਦਾ। ਇੰਦਰਜੀਤ ਗਏ ਨੇ ਆਪਣਾ ਖੇਡਣ ਦੇ ਲਈ, ਜਦ ਤੱਕ ਉਹ ਆਉਂਦੇ ਆਪਾਂ ਮੂਵੀ ਦੇਖਦੇ ਹਾਂ ਆਪਣੀ।
ਪਾਪਾ ਵੀ ਬੱਚਾ ਵਾ।
ਹੈਂ?
ਬੱਚਾ ਵਾ ਪਾਪਾ।
ਪੁੱਛ ਲਈਂ ਪਾਪਾ ਨੂੰ ਆਏ ਨੂੰ।
ਖੇਲਣ ਜਾਂਦਾ ਪਾਪਾ।
ਹੋਰ ਕੀ, ਪਾਪਾ ਵੀ ਬੱਚਾ। ਪਾਪੇ ਦਾ weight ਫੇਰ ਵਧਣ ਲੱਗ ਗਿਆ, ਹੁਣ ਘਟਾਉਣ ਦੇ ਲਈ ਪਾਪਾ ਫੇਰ ਖੇਡਣ ਗਿਆ। ਵਜਨ ਘਟਾਉਣਾ ਪਾਪਾ ਨੇ।
The next morning.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਹੋਈ ਆ ਆਪਣੀ ਬਹੁਤ ਮਤਲਬ ਕੰਮਾਂ ਤੋਂ ਹੀ, ਕਿਉਂਕਿ ਅੱਜ ਆਪਾਂ ਕਾਫੀ ਸਾਰੇ ਕੰਮ ਕਰਾਉਣੇ ਨੇ। ਅੱਜ ਆਪਣਾ ਇਲੈਕਟ੍ਰੀਸ਼ਨ ਹੈ ਜਿਹੜਾ, ਉਹ ਵੀ ਆ ਗਿਆ ਹੈ। ਤੇ ਤੁਹਾਨੂੰ ਪਤਾ ਹੀ ਹੈ, ਪਿਛਲੇ ਬਲੌਗ 'ਚ ਤੁਸੀਂ ਦੇਖਿਆ ਹੋਊ ਕਿ ਆਪਾਂ ਲੁਧਿਆਣੇ ਗਏ ਸੀਗੇ ਇਲੈਕਟ੍ਰੋਨਿਕ ਮਾਰਕੀਟ ਦੇ ਵਿੱਚ, ਦੋ ਤਿੰਨ ਝੂਮਰ ਜਿਹੇ ਖਰੀਦ ਕੇ ਲਿਆਂਦੇ ਸੀਗੇ ਤੇ ਅੱਜ ਉਹ ਫਿੱਟ ਕਰਾਉਣੇ ਆ ਘਰੇ ਆਪਾਂ ਨੇ। ਤੇ ਸੋ ਲੱਗੇ ਹੋਏ ਨੇ ਫਿੱਟ ਕਰਨ ਦੇ ਲਈ। ਤੇ ਮੈਂ ਪਹਿਲਾਂ ਤੁਹਾਨੂੰ ਝੂਮਰ ਦਿਖਾਉਣੀ ਆ ਕਿੱਦਾਂ ਦੇ ਆ, ਤੇ ਫਿਰ ਜਦੋਂ ਫਿੱਟ ਹੋ ਜਾਣਗੇ ਉਦੋਂ ਲੁੱਕ ਦਿਖਾਉਂਗੀ ਉਹਨਾਂ ਦੀ। ਸੋ ਦੇਖਦੇ ਆ ਹੁਣ, ਚਲੋ ਫਿਰ ਤੁਹਾਨੂੰ ਵੀ ਚੈੱਕ ਕਰਵਾਈਏ। ਲਓ ਵੀ, ਇੱਕ ਤਾਂ ਆਪਾਂ ਇਹ ਵਾਲਾ ਝੂਮਰ ਲਿਆ ਤੇ ਇੱਕ ਆਪਾਂ ਇਹ ਵਾਲਾ ਲਿਆ। ਮੈਨੂੰ ਥੋੜ੍ਹਾ ਜਿਹਾ ਡਾਊਟ ਆ ਕਿ ਇਹ ਇੱਥੇ ਆਏਗਾ ਜਾਂ ਨਹੀਂ ਆਏਗਾ, ਕਿਉਂਕਿ ਥੋੜ੍ਹਾ ਨੀਵਾਂ ਨਾ ਹੋ ਜਾਵੇ, ਨਹੀਂ ਫਿਰ ਆਪਾਂ ਨੂੰ ਚੇਂਜ ਕਰਨਾ ਪੈਣਾ, ਛੋਟਾ ਸਾਈਜ਼ ਲੈਣਾ ਪੈਣਾ। ਪਰ ਟਰਾਈ ਕਰਾਂਗੇ ਕਿ ਇਹੀ ਵੱਡੇ ਵਾਲਾ ਸਾਈਜ਼ ਹੀ ਆ ਜਾਵੇ ਇੱਥੇ। ਤੇ ਇਹ ਆਪਾਂ ਲਗਾਉਣਾ ਸੋਫੇ ਵਾਲੇ ਕਮਰੇ ਦੇ ਵਿੱਚ।
ਚਲੋ ਜੀ, ਫਿੱਟ ਹੋਣ ਤੋਂ ਬਾਅਦ ਵੀ ਤੁਹਾਨੂੰ ਇਹਨਾਂ ਦੀ ਲੁੱਕ ਦਿਖਾਵਾਂਗੇ ਆਪਾਂ ਕਿੱਦਾਂ ਦੇ ਲੱਗ ਰਿਹਾ ਆ। ਮੈਨੂੰ ਬਹੁਤ ਪਸੰਦ ਆਇਆ ਸੀ, ਪਰ ਇਹਦਾ ਹੀ ਮੈਨੂੰ ਡਾਊਟ ਹੋ ਰਿਹਾ ਥੋੜਾ ਜਿਹਾ। ਚਲੋ ਦੇਖਦੇ ਹਾਂ ਹੁਣ। ਲਓ ਵੀ, ਟਾਈਮ 12 ਵੱਜ ਗਏ ਤੇ ਮੈਂ ਹਜੇ ਤੱਕ ਨੀਚੇ ਨਹੀਂ ਗਈ, ਕਿਉਂਕਿ ਮੈਂ ਉੱਪਰ ਸਾਰਾ ਕੰਮ ਕਰਵਾ ਰਹੀ ਸੀਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿਹੜਾ ਕਿਹੜਾ ਕੰਮ ਹੋ ਗਿਆ ਤੇ ਕਿਹੜਾ ਕਿਹੜਾ ਹਜੇ ਚੱਲ ਰਿਹਾ। ਸੋ ਸਾਡੇ ਵਾਲੇ ਰੂਮ ਦੇ ਵਿੱਚ ਹਜੇ ਖੁੱਲ੍ਹ ਖਲਈਆ ਹੋਇਆ ਹੋਇਆ ਸਾਰੀਆਂ ਸਵਿਚਸ ਦਾ। ਤੇ ਇੱਥੇ ਆਪਾਂ ਲਗਾਇਆ ਉਹ ਵਾਲਾ, ਲਾਈਟਿੰਗ ਲਗਾਈ ਆ ਉਹ ਵਾਲੀ, ਕਾਫੀ ਦੇਰ ਦਾ ਪੁਆਇੰਟ ਛੱਡਿਆ ਹੋਇਆ ਸੀ ਤੇ ਜਦੋਂ ਜਗੂਗੀ ਉਦੋਂ ਦਿਖਾਵਾਂਗੇ ਤੁਹਾਨੂੰ। ਤੇ ਇੱਕ ਇਹ ਵਾਲੀ ਲਾਈਟ ਲਗਾਈ ਆ ਲੈਂਪ, ਤੇ ਇਹ ਆਪਾਂ ਜਿਹੜੇ ਬੈੱਡਾਂ ਤੇ ਲਗਾਉਂਦੇ ਆ ਉਹੀ ਵਾਲਾ ਲੈਂਪ ਆ। ਤੇ ਬਾਕੀ ਹੁਣ ਮੈਂ ਤੁਹਾਨੂੰ ਬਾਹਰ ਦਿਖਾਉਣੀ ਆ, ਹਜੇ ਇੱਥੇ ਗਾਹ ਪਿਆ ਪਿਆ, ਜਦੋਂ ਇਹ ਜਗ ਪੈਣਗੇ ਵਧੀਆ ਤਰੀਕੇ ਨਾਲ ਫੇਰ ਦਿਖਾਊਂ, ਬਾਕੀ ਦੀ ਬਾਹਰ ਦੇਖਦੇ ਹਾਂ। ਲਓ ਜੀ, ਬਾਹਰ ਲਗਾਇਆ ਆਪਾਂ ਇੱਕ ਇਹ ਵਾਲਾ ਝੂਮਰ, ਬਹੁਤ ਸੋਹਣੀ ਲੁੱਕ ਆ ਰਹੀ ਹੈ ਇਹਦੀ। ਮੈਨੂੰ ਇਹ ਸੀਗਾ ਕਿ ਜ਼ਿਆਦਾ ਨੀਵਾਂ ਨਾ ਹੋ ਜਾਊ, ਬਟ ਨਹੀਂ, ਸਹੀ ਰਿਹਾ, ਠੀਕ ਹੈ ਇੰਨਾ ਕੁ, ਬਹੁਤ ਸੋਹਣਾ ਲੱਗ ਰਿਹਾ। ਤੇ ਸੈਕਿੰਡ ਵਾਲਾ ਆਪਾਂ ਉੱਧਰ ਲਗਾਇਆ। ਲਓ ਜੀ, ਦੇਖੋ, ਸੁੱਚਾਂ ਤਾਂ ਹਜੇ ਪਤਾ ਨਹੀਂ ਕਿੱਥੇ ਕਿੱਥੇ ਨੇ ਇਹਨਾਂ ਦੀਆਂ। ਇਹ ਵੀ ਬਹੁਤ ਸੋਹਣਾ ਲੱਗ ਰਿਹਾ, ਬਹੁਤ ਚਮਕ ਰਿਹਾ। ਲਓ ਵੀ, ਟਾਈਮ 2 ਵੱਜ ਗਏ ਤੇ ਬੱਚਿਆਂ ਦੇ ਸਕੂਲ ਤੋਂ ਆਉਣ ਦਾ ਟਾਈਮ ਹੋ ਗਿਆ। ਵੈਸੇ ਮੈਂ ਉੱਪਰ ਸਾਰਾ ਇਲੈਕਟ੍ਰੀਸ਼ਨ ਦਾ ਸਾਰਾ ਕੰਮ ਕਰਵਾ ਕੇ ਉਸ ਤੋਂ ਬਾਅਦ ਜਾ ਕੇ ਆਈ ਪਾਰਲਰ, ਥੋੜਾ ਜਿਹਾ ਕੰਮ ਕਰਵਾਉਣ ਵਾਲਾ ਸੀ ਤੇ ਥੋੜੀ ਜਿਹੀ ਆਪਾਂ ਕਟਿੰਗ ਵੀ ਕਰਵਾਤੀ ਅੱਜ। ਤੇ ਕਿਉਂਕਿ ਕੱਲ੍ਹ ਨੂੰ ਜਾਣਾ ਆਪਾਂ ਨੇ ਫੇਰ ਮੇਰੇ ਨਾਨਕਿਆਂ ਨੂੰ, ਤੇ ਕਿਉਂਕਿ ਉੱਥੇ ਹੈਗੀ ਆ ਛੋਟੇ ਮਾਮਾ ਜੀ ਨੇ ਕੱਲ੍ਹ ਨੂੰ ਰੋਟੀ ਚਾਹ ਕਰਨੀ ਹੈ ਅਰਸ਼ ਉਹਨਾਂ ਨੂੰ, ਤਾਂ ਕਰਕੇ ਫਿਰ ਆਪਾਂ ਨੂੰ ਵੀ ਸੱਦਿਆ। ਤੇ ਹੁਣ ਕੱਲ੍ਹ ਨੂੰ ਉੱਧਰ ਨੂੰ ਜਾਣ ਦੀਆਂ ਤਿਆਰੀਆਂ ਨੇ, ਦੇਖਦੇ ਆ ਸੂਟ ਕਿਹੜਾ ਸਿਲੈਕਟ ਕਰਨਾ। ਲਓ ਜੀ, ਆਪਾਂ ਆ ਗਏ ਉੱਪਰ, ਟਾਈਮ 6 ਵੱਜ ਗਏ। ਤੇ ਸਵੇਰੇ ਮੈਂ ਤੁਹਾਨੂੰ ਬਾਹਰਲੇ ਜਿਹੜੇ ਆਪਾਂ ਝੂਮਰ ਲਗਾਏ ਸੀਗੇ ਉਹ ਤਾਂ ਦਿਖਾਤੇ ਸੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਾਡੇ ਰੂਮ ਦੇ ਵਿੱਚ ਜੋ ਆਪਾਂ ਲਾਈਟਿੰਗ ਲਵਾਈ ਆ ਨਿਊ ਵਾਲੀ, ਤੇ ਉਹ ਚੈੱਕ ਕਰਵਾਉਣੇ ਆਪਾਂ ਤੁਹਾਨੂੰ। ਤਾਂ ਆਪਾਂ ਇਹ ਵਾਲਾ ਲਗਵਾਇਆ ਹੈ ਤੇ ਤੁਹਾਨੂੰ ਸਵੇਰੇ ਮੈਂ ਦਿਖਾਇਆ ਸੀ, ਤੇ ਹੁਣ ਮੈਂ ਇਹਨੂੰ ਚਲਾ ਕੇ ਦਿਖਾਉਣੀ ਆ ਤੁਹਾਨੂੰ ਕਿੱਦਾਂ ਦੀ ਲੁੱਕ ਆ ਰਹੀ ਆ। ਲਓ ਵੀ, ਕਰੋ ਚੈੱਕ ਫਿਰ। ਤੇ ਸਾਰੇ ਰੂਮ ਦੀ ਲਾਈਟਿੰਗ ਬੰਦ ਕਰਨ ਤੋਂ ਬਾਅਦ ਕੁਛ ਇਦਾਂ ਦਾ ਵਿਊ ਬਣ ਰਿਹਾ ਰੂਮ ਦਾ, ਬਹੁਤ ਸੋਹਣੀ ਲੱਗ ਰਹੀ ਆ। ਤੇ ਇਹਦੇ ਵਿੱਚ ਮਤਲਬ LED ਜਿਹੜੀ ਲੱਗੀ ਹੈ, ਤਿੰਨ ਸ਼ੇਡ ਨੇ, ਜਿਵੇਂ ਇੱਕ ਵਾਰਮ ਹੋ ਗਿਆ, ਇਹ ਵਾਲਾ ਵਾਈਟ ਹੋ ਗਿਆ ਤੇ ਵਾਰਮ ਤੇ ਵਾਈਟ ਇਕੱਠੇ ਹੋ ਗਏ। ਔਰ ਇੱਕ ਆਪਾਂ ਇਹ ਵਾਲਾ ਲੈਂਪ ਐਡ ਕੀਤਾ ਹੈ ਰੂਮ ਦੇ ਵਿੱਚ, ਇਹਦੀ ਵੀ ਆਪਾਂ ਤੁਹਾਨੂੰ ਲਾਈਟਿੰਗ ਦਿਖਾਉਣੇ ਆ, ਚੈੱਕ ਕਰਾਉਣੇ ਆ, ਬਲੂ ਕਲਰ ਦਾ ਇਹ। ਲਓ ਵੀ, ਕੁਛ ਇਦਾਂ ਦਾ ਸ਼ਾਂਤ ਜਿਹਾ ਵਾਲਾ ਰੂਮ ਦਾ ਵਿਊ ਆ ਰਿਹਾ ਇਹਦੇ ਨਾਲ ਵੀ, ਬਹੁਤ ਸੋਹਣਾ, ਬਹੁਤ ਸੋਹਣੀ ਲੁੱਕ ਲੱਗ ਰਹੀ ਹੈ ਇਹਦੇ ਨਾਲ ਵੀ। ਇਹ ਆਪਣਾ ਜਿਹੜੇ ਬੈੱਡਾਂ ਤੇ ਯੂਜ਼ ਕਰਦੇ ਆ ਉਹੀ ਵਾਲਾ ਲੈਂਪ ਹੈ। ਖਾਲੀ ਪਈ ਸੀ ਇੱਥੇ ਜਗ੍ਹਾ, ਮੈਂ ਕਿਹਾ ਚਲੋ ਇਹ ਲਗਵਾ ਦਿੰਨੇ ਆ ਇੱਥੇ। ਡਨ। ਲਓ ਵੀ, ਮੂਵੀ ਦੇਖਦੇ ਦੇਖਦੇ ਟਾਈਮ ਹੋ ਗਿਆ 9:30 ਦਾ ਤੇ ਹੁਣ ਤਾਂ ਆਉਣ ਲੱਗ ਗਈ ਬਹੁਤ ਸਾਰੀ ਨੀਂਦ। ਤੇ ਫਿਰ ਮੈਂ ਕਿਹਾ ਚਲੋ ਕੱਲ ਦੇਖਾਂਗੇ, ਕਿਉਂਕਿ ਕਿੰਨੇ ਦਿਨ ਹੋ ਗਏ ਹੁਣ ਮੈਂ ਇਹ ਮੂਵੀ ਸਟਾਰਟ ਕੀਤੀ ਹੋਈ ਹੈ, ਪਰ ਮੁੱਕਣੀ ਪਤਾ ਨਹੀਂ ਕਿੰਨੇ ਦਿਨਾਂ ਤੱਕ ਹੈ ਅਜੇ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ ਤੇ ਕੱਲ ਫੇਰ ਚੱਲਦੇ ਆ ਆਪਾਂ ਮੇਰੇ ਨਾਨਕੇ ਪਿੰਡ। ਤੇ ਜਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। Thank you, good night.